ਪੰਜਾਬ ਪੁਲਿਸ ਦੀ ਬੱਸ ਦੇ ਨਾਲ ਇੱਕ ਹਾਦਸਾ ਵਾਪਰਿਆ ਤੇ ਬੱਸ ਦੀਆਂ ਬ੍ਰੇਕਾਂ ਫੇਲ ਹੋਣ ਦੇ ਕਾਰਨ ਬੱਸ ਠੇਕੇ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਕੁਝ ਪੁਲਿਸ ਕਰਮਚਾਰੀ ਜ਼ਰੂਰ ਜ਼ਖਮੀ ਹੋਏ ਨੇ, ਪਰ ਗਨੀਮਤ ਰਹੀ ਹੈ ਕਿਸੇ ਦੇ ਜਾਨ ਮਾਲ ਦਾ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਵਾਪਰਿਆ। ਦੱਸਦੇ ਕਿ ਇਹ ਘਟਨਾ Ludhiana ਬੱਸ ਸਟੈਂਡ ਨੇੜੇ ਵਾਪਰੀ ਹੈ, ਜਿੱਥੇ ਕਿ ਚੰਡੀਗੜ੍ਹ ਤੋਂ ਡਿਊਟੀ ਕਰਕੇ ਸਾਰੇ ਪੁਲਿਸ ਮੁਲਾਜ਼ਮ ਫਿਰੋਜ਼ਪੁਰ ਵੱਲ ਜਾ ਰਹੇ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਬੱਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਰਾਹ ਦੇ ਵਿੱਚ ਇੱਕ ਬਾਈਕ ਤੇ ਇੱਕ ਸਕੂਟੀ ਦੇ ਵਿੱਚ ਵੀ ਇਹਨਾਂ ਦੀ ਬੱਸ ਵੱਜਦੀ ਹੈ। ਬਾਅਦ ਦੇ ਵਿੱਚ ਇੱਕ ਠੇਕੇ ਦੇ ਵਿੱਚ ਜਾ ਕੇ ਬੱਸ ਇਹਨਾਂ ਦੀ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਕਈ ਪੁਲਿਸ ਕਰਮਚਾਰੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਫਸਟ ਏਡ ਦਿੱਤੀ ਗਈ ਹੈ। ਤੇ ਦੱਸਦੀ ਕਿ ਗਨੀਮਤ ਰਹੀ ਕਿਸੇ ਦੀ ਵੀ ਜਾਨ ਮਾਲ ਦਾ ਨੁਕਸਾਨ ਜ਼ਿਆਦਾ ਨਹੀਂ ਵਾਪਰਿਆ। ਹਾਲਾਂਕਿ ਜਿਹੜੇ ਰਾਹਗੀਰ ਸੀਗੇ, ਰਾਹ ਦੇ ਵਿੱਚ ਲੰਘ ਰਹੇ ਸੀ, ਜਿਨ੍ਹਾਂ ਦੇ ਸਕੂਟਰ ਸੀ, ਬਾਈਕ ਸੀ, ਉਹ ਹਾਦਸੇ ਦਾ ਜ਼ਰੂਰ ਸ਼ਿਕਾਰ ਹੋਏ ਨੇ, ਉਹਨਾਂ ਦੇ ਜ਼ਰੂਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਕਈਆਂ ਨੂੰ ਹਸਪਤਾਲ ਵੀ ਦਾਖਲ ਕਰਵਾਇਆ ਗਿਆ ਤਾਂ ਕਿ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਸਕੇ। ਉੱਥੇ ਦੱਸੇ ਕਿ ਕਈਆਂ ਦੀ ਬਾਈਕ ਤੇ ਸਕੂਟਰ ਵੀ ਖਰਾਬ ਹੋਏ ਨੇ, ਟੁੱਟੇ ਨੇ, ਜਿਸ ਤੋਂ ਬਾਅਦ ਤੇ ਜਿਹੜੇ ਉਸ ਉੱਪਰ ਸਵਾਰ ਸੀਗੇ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ, ਹਸਪਤਾਲ ਪਹੁੰਚਾਇਆ ਗਿਆ। ਉੱਥੇ ਦੱਸਦੀ ਕਿ ਇਸ ਬੱਸ ਦੇ ਵਿੱਚ ਤਕਰੀਬਨ ਤੇਰਾਂ ਪੁਲਿਸ ਕਰਮਚਾਰੀ ਮੌਜੂਦ ਸੀਗੇ, ਜੋ ਕਿ ਡਿਊਟੀ ਕਰਕੇ ਵਾਪਸ ਆਪਣੇ ਸ਼ਹਿਰ ਫਿਰੋਜ਼ਪੁਰ ਜਾ ਰਹੇ ਸੀਗੇ। ਦੱਸਦੀ ਕਿ ਰਾਹ ਦੇ ਵਿੱਚ ਉਹਨਾਂ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਬ੍ਰੇਕਾਂ ਫੇਲ ਹੋਣ ਦੇ ਕਾਰਨ ਠੇਕੇ ਦੇ ਵਿੱਚ ਇਹਨਾਂ ਦੀ ਬੱਸ ਜਾ ਵੱਜਦੀ ਹੈ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਤੁਸੀਂ ਉਸ ਨੂੰ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ?
ਉਹ ਇਹ ਇੱਦਾਂ ਸਰ, ਇੱਥੇ ਬ੍ਰੇਕ ਫੇਲ ਹੋਈ ਹੈ ਜਦੋਂ ਉਤਰ ਰਹੇ ਸੀ ਤੇ ਬ੍ਰੇਕ ਫੇਲ ਹੋਈ ਹੈ, ਤਾਂ ਉੱਦਾਂ ਮੰਨ ਲਓ ਡਰਾਈਵਰ ਦੇ ਤੁਹਾਨੂੰ ਪਤਾ ਹੀ ਹੈ, ਬ੍ਰੇਕ ਫੇਲ ਹੋਈ ਹੈ ਤੇ ਕੀ ਬੰਦੇ ਉਹਨਾਂ ਨੇ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ ਕਹਿੰਦੇ?
ਨਹੀਂ ਨਹੀਂ, ਡਰਾਈਵਰ ਨਹੀਂ ਕੀਤੀ ਜੀ।
ਅੱਛਾ, ਕਿੰਨੇ ਜਵਾਨ ਸੀ ਤੁਹਾਡੇ ਪੰਜਾਬ ਪੁਲਿਸ ਦੇ?
ਅਸੀਂ ਤੇਰਾਂ ਜਾਣ ਸੀ।
ਤੇਰਾਂ ਜਣੇ।
ਹਾਂਜੀ ਹਾਂਜੀ।
ਤੇ ਕਿੰਨੇ ਜਣਿਆਂ ਨੂੰ ਸੱਟਾਂ ਲੱਗੀਆਂ ਉਹਦੇ 'ਚ?
ਨਹੀਂ, ਬੱਚੇ ਦੀ ਹੈ ਓਕੇ।
ਬਚਾਅ ਹੋਇਆ? ਤੇ ਜਾਨੀ ਆ- ਆਮ ਲੋਕਾਂ ਦਾ ਹੋਇਆ ਜਿਹੜੇ ਲੋਕਾਂ ਦੇ ਵਿੱਚ ਵੱਜੀਆਂ?
ਹਾਂਜੀ, ਬਚਾਇਆ। ਨਹੀਂ ਨਹੀਂ, ਇੱਕ ਦੇ ਉਹ ਸਕੂਟੀ ਉੱਥੇ ਅੜੀ ਸੀ, ਉਹਨਾਂ ਦੇ ਸੱਟ ਜ਼ਰੂਰ ਲੱਗੀ, ਬਾਕੀ ਬਚਾਈ ਹੈ।
ਠੀਕ ਹੈ, ਕਿਹੜੇ ਫਿਰੋਜ਼ਪੁਰ ਬੈਲਟ ਦੇ ਹੋ ਤੁਸੀਂ?
ਹਾਂਜੀ ਹਾਂਜੀ, ਫਿਰੋਜ਼ਪੁਰ।
ਠੀਕ ਹੈ।
ਨੁਕਸਾਨ ਹੋਇਆ ਮਾੜਾ ਜਿਹਾ।
ਹਾਂ, ਉਹ ਨੁਕਸਾਨ ਹੋਇਆ, ਭ- ਭਰ ਦੋਗੇ ਤੁਸੀਂ ਸਾਰਾ ਹੀ ਜਿਹੜਾ?
ਹਾਂਜੀ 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 ਭਰ ਦਾਂਗੇ।
ਅੱਛਾ, ਸਾਰਾ ਨੁਕਸਾਨ। ਕਿੰਨੇ ਟੋਟਲ ਕਿੰਨੇ ਮੁਲਾਜ਼ਮ ਸੀ ਇਹ?
ਅਸੀਂ ਅੱਠ ਨੌ ਮੁਲਾਜ਼ਮ ਸੀ।
ਅੱਛਾ, ਕਿ ਡਿਊਟੀ ਕਿਹੜੀ ਕਰਕੇ ਆਏ ਸੀ ਇਹ ਤੁਸੀਂ?
ਅਸੀਂ ਸੈਸ਼ਨ ਡਿਊਟੀ।
ਸੈਸ਼ਨ ਡਿਊਟੀ ਸੀ।
ਹਾਂਜੀ।
ਤੇ ਆ ਰਹੇ ਸੀ ਉਧਰੋਂ, ਅਚਾਨਕ ਬ੍ਰੇਕ ਫੇਲ ਹੋ ਗਈ। ਜਾਣਾ ਕਿਹੜੀ ਜਗ੍ਹਾ ਸੀ?
ਅਸੀਂ ਫਿਰੋਜ਼ਪੁਰ ਜੀ।
ਫਿਰੋਜ਼ਪੁਰ ਦੇ ਮੁਲਾਜ਼ਮ ਹੋ ਤੁਸੀਂ ਮੈਂ?
ਹਾਂਜੀ ਹਾਂਜੀ।
ਡਰਾਈਵਰ ਇਹਨਾਂ ਦਾ ਭੱਜ ਗਿਆ ਜੀ, ਗੱਡੀ ਦੀ ਬ੍ਰੇਕ ਫੇਲ ਹੋ ਗਈ ਹੈ।
ਹਾਂਜੀ।
ਬ੍ਰੇਕ ਹੈ ਨਹੀਂ ਗੀ।
ਤੇ ਹੁਣ ਤੁਸੀਂ ਮੌਕੇ ਤੇ ਗੱਡੀ ਬਾਹਰ ਕੱਢੀ ਹੈ ਜੀ ਠੇਕੇ ਤੋਂ?
ਹਾਂਜੀ, ਮੈਂ ਕੱਢੀ ਹੈ ਜੀ।
ਤੇ ਕਹਿਣ ਦਾ ਡਰਾਈਵਰ ਹੀ ਜਾਣਦੇ ਸੀ?
ਹਾਂਜੀ ਹਾਂਜੀ, ਮੈਂ ਡਰਾਈਵਰ ਹੀ ਹਾਂ।
ਅੱਛਾ, ਤੇ ਆਪ ਮੈਂ ਆਪ ਡਰਾਈਵਰ ਭੱਜ ਗਏ ਨੇ?
ਡਰਾਈਵਰ ਭੱਜ ਗਏ ਜੀ।
ਕਿ ਕਿੰਨੇ ਮੁਲਾਜ਼ਮ ਸੀ ਪਤਾ ਜੀ ਕੁੱਲ?
ਆ ਪੰਜ ਸੱਤ ਜਣੇ ਹੈਗੇ ਜੀ, ਪੰਜ ਸੱਤ ਜਣੇ ਸਟਾਫ ਹੀ ਹੈ ਜੀ।
ਠੀਕ ਹੈ। ਲੱਗਦਾ ਕੋਈ ਡਰਿੰਕ ਵਗੈਰਾ ਕੀਤੀ ਸੀ ਤਾਂ ਉਹ ਕੰਟਰੋਲ ਨਹੀਂ ਹੋਈ ਗੱਡੀ?
ਸ਼ਹਿਰ ਜੀ ਦੇਖਿਆ ਹੀ ਨਹੀਂ ਹੈਗਾ।
ਮੈਨੂੰ ਇਹਦੇ ਬਾਰੇ ਹਜੇ ਕੋਈ ਨੌਲੇਜ ਨਹੀਂ ਹੈ। ਮੈਂ ਪੀਸੀਆਰ ਵਾਲਾ ਸਾਹਮਣੇ ਸਾਡੀ ਖੜੀ ਹੈ, ਤਰਤਾਲੀ ਨੰਬਰ ਟੈਂਗੋ ਖੜੀ ਆ। ਮੈਂ ਉੱਥੋਂ ਪਤਾ ਲੱਗਾ ਵੀ ਗੱਡੀ ਦੇ ਕੋਈ ਅ, ਠੇਕੇ 'ਚ ਵੱਜ ਕੇ, ਮੈਂ ਭੱਜ ਕੇ ਇੱਧਰ ਆ ਗਿਆ ਜੀ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਜੀ।
ਤੇ ਸਰ ਬ੍ਰੇਕ ਫੇਲ ਹੋ ਗਈ ਸੀ ਕੀ ਜੀ?
ਇਹ ਦਸ ਡਰਾਈਵਰ ਦੇ ਮੁਤਾਬਕ, ਦੱਸਣ ਦੇ ਮੁਤਾਬਕ ਇਹ ਬ੍ਰੇਕ ਫੇਲ ਹੋ ਗਈ ਸੀ ਇਹਦੀ।
ਕਿੰਨੇ ਕੁ ਜਵਾਨ ਵਿੱਚ ਸੀ ਪੰਜਾਬ ਪੁਲਿਸ ਦੇ?
ਵੀ ਇਹਦੇ ਬਾਰੇ ਹਜੇ ਮੈਨੂੰ ਕੋਈ ਨੌਲੇਜ, ਮੈਂ ਆਇਆ ਹੀ ਅੱਜ, ਦੇਖਦਾ ਕੀ ਗੱਲਬਾਤ ਆ।
ਕਿਹੜੀ ਜਗ੍ਹਾ ਹੋਇਆ ਵਾਕਿਆ?
ਆਹ ਠੇਕੇ ਤੇ ਹੋਇਆ, ਸ਼- ਸ਼ਰਾਬ ਵਾਲਾ ਠੇਕਾ ਨਾ। ਮੈਂ ਇਹਦੇ ਬਾਰੇ ਹਾਂਜੀ, ਇਹ ਹੈਗੇ ਅ, ਬੱਸ ਸਟੈਂਡ ਜਵਾਹਰ ਨਗਰ ਕੰਪਨੀ ਦੀ।
ਪ੍ਰੋਪਰ ਜਗ੍ਹਾ ਕਿਹੜੀ ਹੈ ਜੀ? ਪ੍ਰੋਪਰ ਜਗ੍ਹਾ ਕਿਹੜੀ ਹੈ?